ਧੋਖੇ ਨਾਲ ATM ਬਦਲ ਕੇ ਪੈਸੇ ਕਢਵਾਏ। ਇੱਥੇ ਨਡਾਲਾ ਵਿਖੇ ਇੱਕ ਬਜ਼ੁਰਗ ATM ਚੋਂ ਪੈਸੇ ਕਢਾਉਣ ਜਾਂਦਾ ਤਾਂ ਉੱਥੇ ਪਹਿਲਾਂ ਤੋਂ ਹੀ ਮੌਜੂਦ ਇੱਕ ਚਲਾਕ ਵਿਅਕਤੀ ਨੇ ਧੋਖੇ ਨਾਲ ਉਸ ਬਜ਼ੁਰਗ ਵਿਅਕਤੀ ਦਾ ATM card ਬਦਲ ਕੇ ਉਸ ਵਿੱਚੋਂ ਪੈਸੇ ਕਢਵਾ ਕੇ ਰਫੂ ਚੱਕਰ ਹੋ ਜਾਂਦਾ ਹੈ, ਜਿਸ ਦੀਆਂ ਤਸਵੀਰਾਂ CCTV 'ਚ ਕੈਦ ਹੋ ਜਾਂਦੀਆਂ ਹਨ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਕ ਲਾਲ ਟੀ-ਸ਼ਰਟ ਦੇ ਵਿੱਚ ਜਿਹੜਾ ਇੱਕ ਮੋਨਾ ਨੌਜਵਾਨ ਜੋ ਵਿਅਕਤੀ ਹੈ, ਉਹ ATM ਦੇ ਵਿੱਚ ਐਂਟਰ ਕਰ ਰਿਹਾ ਅਤੇ ਅੰਦਰ ਜੋ ਬਜ਼ੁਰਗ ਹੈ, ਉਸ ਨਾਲ ਉਹ ਧੋਖਾਧੜੀ ਕਰਕੇ ਫਰਾਰ ਹੋ ਜਾਂਦਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕੁਲਵਿੰਦਰ ਸਿੰਘ ਖੱਖ ਵਾਸੀ ਨਡਾਲਾ ਨੇ ਦੱਸਿਆ ਕਿ ਉਹ ਸ਼ਾਮ 4 ਕੁ ਵਜੇ ਨਾਲ ਢਿਲਵਾਂ ਰੋਡ ਸਥਿਤ HDFC ਦੇ ATM ਵਿੱਚੋਂ ਪੈਸੇ ਕਢਾਉਣ ਗਿਆ ਸੀ ਤਾਂ ਉੱਥੇ ਪਹਿਲਾਂ ਤੋਂ ਹੀ ਇੱਕ ਜਿਹੜਾ ਨੌਜਵਾਨ ਮੌਜੂਦ ਸੀ ਅਤੇ ਉਹ ਮੈਨੂੰ ਕਹਿਣ ਲੱਗਾ ਕਿ ਮੈਂ ATM ਦਾ ਅਧਿਕਾਰੀ ਹਾਂ, ਮਸ਼ੀਨ ਵਿੱਚ ਇੱਕ ਤਕਨੀਕੀ ਨੁਕਸ ਸੀ, ਹੁਣ ਮੈਂ ਠੀਕ ਕਰ ਦਿੱਤਾ, ਆਪਣਾ ATM ਦਿਓ, ਇਸ ਨੂੰ ਚੈੱਕ ਕਰ ਲਈਏ। ਇਸ ਦੌਰਾਨ ਉਸਨੇ ਮੇਰਾ ਜਿਹੜਾ ATM ਆ ਉਹ ਲੈ ਲਿਆ ਅਤੇ ਉਸ ਵਿੱਚੋਂ ਪੈਸੇ ਕਢਾਉਣ ਲੱਗਾ ਤੇ ਮੇਰਾ ਉਸਨੇ ਜਿਹੜਾ ਪਾਸਵਰਡ ਆ ਕਾਪੀ ਕਰ ਲਿਆ ਤੇ ਵਾਪਸ ਕਰਨ ਲੱਗੇ ਨੇ ਬੜੀ ਹੀ ਚਲਾਕੀ ਦੇ ਨਾਲ ਜਿਹੜਾ ATM card ਬਦਲ ਕੇ ਮੈਨੂੰ ਦੇ ਦਿੱਤਾ, ਜਿਸ ਦਾ ਕਿ ਮੈਨੂੰ ਬਾਅਦ ਵਿੱਚ ਪਤਾ ਲੱਗਦਾ ਹੈ। ਪਤਾ ਲੱਗਣ ਤੇ ਜਦ ਮੈਂ ਬੇਗੋਵਾਲ ਰੋਡ ਬੈਂਕ ਵਿੱਚ ATM block ਕਰਾਉਣ ਲਈ ਗਿਆ, ਪਰੰਤੂ ਉਸਨੇ ਤਦ ਤੱਕ ਮੇਰੇ ਕਾਰਡ ਚੋਂ 25,000 ਰੁਪਏ ਕਢਾ ਲਏ ਅਤੇ ਰਫੂ ਚੱਕਰ ਹੋ ਗਿਆ। ਇਸ ਸ਼ਾਤਰ ਠੱਗ ਦੀਆਂ ਤਸਵੀਰਾਂ ਜਿਹੜੀਆਂ CCTV 'ਚ ਕੈਦ ਹੋ ਗਈਆਂ ਹਨ ਅਤੇ ਪੁਲਿਸ ਜਿਹੜੀ ਹੈ ਮਾਮਲੇ ਦੀ ਤਫਤੀਸ਼ ਕਰ ਰਹੀ ਹੈ। ਹੁਣ ਵਿਸ਼ਾ ਇਹ ਹੈ ਕਿ ਹਲਕਾ ਭੁਲੱਥ ਵਿੱਚ ਦਿਨ ਰਾਤ ਕਿਸੇ ਵੀ ਸਮੇਂ ਜਿਹੜੀਆਂ ਇਹ ਵਾਪਰ ਰਹੀਆਂ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਘਟਨਾਵਾਂ ਨਾਲ ਹਰ ਲੋਕ ਜਿਹੜੇ ਨੇ ਉਹ ਸਹਿਮ ਦੇ ਮਾਹੌਲ ਹੇਠ ਉਹ ਜੀ ਰਹੇ ਨੇ ਕਿ ਕਿਸ ਤਰ੍ਹਾਂ ਇਹਨਾਂ ਠੱਗਾਂ ਤੋਂ ਜਿਹੜਾ ਬਚਿਆ ਜਾ ਸਕੇ। ਹੁਣ ਪੁਲਿਸ ਹੀ ਇਸ ਮਾਮਲੇ 'ਚ ਕੋਈ ਵੱਡੀ ਕਾਰਵਾਈ ਕਰਕੇ ਇਹਨਾਂ ਨੂੰ ਕਾਬੂ ਕਰੇ ਤਾਂ ਹੀ ਇਹ ਜਿਹੜੀ ਹੈ ਠੱਲ ਪੈ ਸਕਦੀ ਹੈ।